ਕਹਿੰਦੇ ਜੀ ਆ ਗੋਇੰਦਵਾਲ ਵਾਲਾ ਉਹ ਨਵਜੋਤ ਸਿੱਧੂ ਚੰਗਾ ਪੱਲਾ ਵਧੀਆ ਸਕੂਲਾਂ ਚ ਪੜਿਆ ਲਿਖਿਆ ਕਹਿੰਦਾ 6000 ਕਰੋੜ ਦਾ ਕਰਜ਼ਾ ਇਹਦੇ ਨਾਲ ਹੀ ਆ ਗਿਆ ਕਿੱਥੋਂ ਆ ਗਿਆ ਭਾਈ ਚਲ ਗੱਲ ਕਰ ਸਾਡੇ ਨਾਲ 1080 ਕਰੋੜ ਚ ਖਰੀਦਿਆ 540 ਮੈਗਾਵਾਟ ਦਾ 2 ਕਰੋੜ ਪਰ ਮੈਗਾਵਾਟ ਦਾ ਦੁਨੀਆ ਦਾ ਨੌਟ ਦੇਸ਼ ਦਾ ਦੁਨੀਆ ਦਾ ਸਭ ਤੋਂ ਸਸਤਾ ਥਰਮਲ ਪਲਾਂਟ ਖਰੀਦਿਆ ਆਪਾਂ ਨੇ ਦੁਨੀਆ ਦਾ ਪਰ ਚੱਲਦਾ ਹੈ ਜੇ ਅੱਜ ਲਾਉਣ ਲੱਗੀ ਏ 4 ਸਾਲਾਂ ਨੂੰ ਨਵਾਂ ਲੱਗੂਗਾ 8.5 ਕਰੋੜ 1 ਮੈਗਾਵਾਟ ਦਾ ਜਾਨੀ ਕਿ 5500 5000 ਤੋਂ 5500 ਕਰੋੜ ਦਾ ਪਊਗਾ 4 ਸਾਲਾਂ ਬਾਅਦ ਕਿੱਥੇ ਅੱਜ ਸੋਚਦਾ ਬੱਤੀ ਬਿਜਲੀ ਆਉਣ ਲੱਗ ਗਈ ਤੇ ਅੱਛਾ ਅੱਜ ਉਹਨਾਂ ਨੇ ਦੱਸਿਆ ਵੀ ਹੈ ਕਿ ਜਿਹੜਾ ਸਾਡੇ ਕੋਲੇ ਪਹਿਲਾਂ ਕੋਲਾ ਆਉਂਦਾ ਸੀ ਉਹ ਓਡੀਸਾ ਤੋਂ ਜਾਂ ਇਧਰੋਂ ਉਧਰੋਂ ਲਿਆਉਂਦੇ ਸੀ ਉਹ ਕੋਲਾ 30 ਤੋਂ 40% ਗਰਮੀ ਪੈਦਾ ਕਰਦਾ ਸੀ ਜਿਹੜਾ ਆਪਣੇ ਵਾਲਾ ਕੋਲਾ ਹੈ ਪਛਵਾੜਾ ਮਾਈਨ ਆਲਾ ਆਪਣੀ ਕੋਲੇ ਦੀ ਮਾਈਨ ਜਿਹੜੀ ਪੰਜਾਬ ਦੀ ਹੈ ਉਹਦੇ ਆਲਾ ਕੋਲਾ 90% ਕਰਦਾ ਹੈ। ਇਹੀ ਇਹੀ ਜਿਹੜਾ ਥਰਮਲ ਪਲਾਂਟ ਹੈ ਇਹਦੀ ਉਮਰ 25 ਤੋਂ 40 ਸਾਲ ਹੋ ਜੂਗੀ ਹੁਣ। 25 ਸੀ ਪਹਿਲਾਂ 40 ਸਾਲ ਹੋ ਜੂਗੀ। ਮਾੜਾ ਸੌਦਾ ਹੈ। ਮੈਂ ਇੱਕ ਇੱਕ ਪੈਸੇ ਦਾ ਹਿਸਾਬ ਲੈਣਾ ਅਫਸਰਾਂ ਤੋਂ ਇੱਕ ਪੈਸਾ ਵੀ ਵੱਧਣਾ ਅਸੀਂ ਇੱਕ 1100 ਮੈਗਾਵਾਟ ਦਾ ਇੱਕ ਸੌਦਾ ਕੀਤਾ ਹੈ। ਇੱਕ ਕੰਪਨੀ ਨਾਲ ਕੇਂਦਰ ਸਰਕਾਰ ਦੀ ਕੰਪਨੀ ਹੈ। ਉਹਦੇ ਨਾਲ ਭਾਈਵਾਲ ਹੈ। ਰਾਜਸਥਾਨ ਤੋਂ ਹੋ ਸਾਨੂੰ ਬਿਜਲੀ ਦੇਣਗੇ 1100 ਮੀਗਾਵਾਟ ਤੁਸੀਂ ਯਕੀਨ ਕਰ ਸਕਦੇ ਹੋ ਕਿ ਕਿੰਨਾ ਉਹਨਾਂ ਨਾਲ ਅਸੀਂ ਲੜੇ ਜਿਵੇਂ ਆਪਾਂ ਦੁਕਾਨ ਤੇ ਜਾਂਦੇ ਆਂ ਦੁਕਾਨਦਾਰ ਨੂੰ ਕਹਿੰਦੇ ਆਂ ਯਾਰ ਤੇਰੇ ਰੋਜ਼ ਦੇ ਗਾਹਕ ਆਂ ਤੱਥ ਸੌਦਾ ਲੈ ਕੇ ਜਾਂਦੇ ਆਂ ਐਂ ਨਾ ਕਰ ਯਾਰ ਥੋੜਾ ਜਿਹਾ ਠੀਕ ਠੀਕ ਲਾ ਲ ਕਦੇ ਸਰਕਾਰਾਂ ਐ ਕਰਦੀਆਂ ਹੁੰਦੀਆਂ ਉਹ ਕਹਿੰਦੇ 2 ਰੁਪਏ 76 ਪੈਸੇ ਇਸਕੇ ਨਾਮ ਉਹ ਕਹਿੰਦੇ ਚਲੋ ਜੀ 2 ਰੁਪਏ 74 ਪੈਸੇ ਪਰ ਯੂਨਿਟ ਇਸਕੇ ਨਾਮ ਜ਼ਿਆਦਾ ਹੈ ਜ਼ਿਆਦਾ ਹੋਰ ਕਟਾਓ ਮੈਨੂੰ ਬਿਜਲੀ ਬੋਰਡ ਦਾ ਫੋਨ ਆਇਆ ਕਹਿੰਦੇ ਜੀ 2 ਰੁਪਏ 58 ਪੈਸੇ ਦੇ ਆ ਗਏ ਮੈਂ ਕਿਹਾ ਨਾ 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 ਹੋਰ ਕਟਾਓ ਕਹਿੰਦੇ ਜੀ ਸਰਕਾਰਾਂ ਨੂੰ ਉਹ ਕਹਿੰਦੇ ਸਰਕਾਰਾਂ ਨੂੰ ਕੀ ਮੈਂ ਕਿਹਾ ਜੀ 2 ਰੁਪਏ 54 ਪੈਸੇ ਮੈਂ ਕਿਤੇ ਪਤਾ ਕਰ ਲਿਆ ਕਿ ਸਸਤਾ ਸਭ ਤੋਂ ਹੋਏ ਹੋਗਾ 2 ਰੁਪਏ 54 ਪੈਸੇ ਇੱਕ ਜੁੰਡ ਦੇ ਮੈਂ 2 ਰੁਪਏ 54 ਪੈਸੇ ਉਹ ਕਹਿੰਦੇ ਜੀ 4 ਪੈਸਿਆਂ ਨਾਲ ਜਿਹੜੇ ਬੈਠੇ ਹੋਣੇ ਅਫਸਰ ਤੇ ਤੇਜਵੀਰ ਤੇਜਵੀਰ ਹੋਰ ਅਫਸਰ ਬੈਠੇ ਹੋਣੇ ਤੇ ਬਿਜਲੀ ਬੋਰਡ ਦੇ 2 ਰੁਪਏ 54 ਪੈਸੇ ਉਹ ਕਹਿੰਦਾ ਚਾਰ ਪੈਸਿਆਂ ਨਾਲ ਕੀ ਫਰਕ ਪੈਂਦਾ ਸਰਕਾਰ ਨੂੰ ਕੀ ਫਰਕ ਪੈਂਦਾ ਮੈਂ ਕਹਿੰਦਾ ਨਹੀਂ ਤੁਸੀਂ ਚਾਰ ਪੈਸਿਆਂ ਨੂੰ ਗੁਣਾ ਕਰਕੇ ਦੇਖੋ ਕਹਿੰਦਾ ਚਲੋ 2 ਰੁਪਏ 54 ਪੈਸੇ ਕਰ ਲਿਆ ਸਭ ਦਾ ਬਾਅਦ ਵਿੱਚ ਮੈਂ ਦੱਸਿਆ ਚਾਰ ਪੈਸਿਆਂ ਨਾਲ ਪੰਜਾਬ ਨੂੰ ਹਰ ਸਾਲ ਦਾ 350 ਕਰੋੜ ਰੁਪਇਆ ਬਚ ਗਿਆ ਜੀ ਚਾਰ ਪੈਸਿਆਂ ਨਾਲ ਐ ਐ ਮੈਂ ਤੁਹਾਡੇ ਪੈਸੇ ਨੂੰ ਐ ਬਚਾਉਣਾ ਮੈਂ ਪੰਜਾਬ ਦਾ ਖਜ਼ਾਨਾ ਬਹੁਤ ਸਹੀ ਹੱਥਾਂ ਚ ਹੁਣ ਨਾਲੇ ਭਰਿਆ ਹੋਇਆ ਕਦੇ ਖਾਲੀ ਨਹੀਂ ਕਿਹਾ ਤੇ ਨਾਲੇ ਤੁਹਾਡੇ ਵੱਲ ਨੂੰ ਮੂੰਹ ਹੈ ਕਹਿੰਦੇ ਜੀ ਆ ਗੋਇੰਦਵਾਲ ਵਾਲਾ ਉਹ ਨਵਜੋ ਸਿੱਧੂ ਚੰਗਾ ਪੱਲਾ ਵਧੀਆ ਸਕੂਲਾਂ ਚ ਪੜਿਆ ਲਿਖਿਆ ਕਹਿੰਦਾ 6000 ਕਰੋੜ ਦਾ ਕਰਜ਼ਾ ਇਹਦੇ ਨਾਲ ਹੀ ਆ ਗਿਆ ਕਿੱਥੋਂ ਆ ਗਿਆ ਭਾਈ ਚਲ ਗੱਲ ਕਰ ਸਾਡੇ ਨਾਲ 1080 ਕਰੋੜ ਚ ਖਰੀਦਿਆ 540 ਮੈਗਾਵਾਟ ਦਾ 2 ਕਰੋੜ ਪਰ ਮੈਗਾਵਾਟ ਦਾ ਦੁਨੀਆ ਦਾ ਨੌਟ ਦੇਸ਼ ਦਾ ਦੁਨੀਆ ਦਾ ਸਭ ਤੋਂ ਸਸਤਾ ਥਰਮਲ ਪਲਾਂਟ ਕੀਦਿਆ ਆਪਾਂ ਨੇ ਦੁਨੀਆ ਦਾ ਔਰ ਚੱਲਦਾ ਹੈ ਜੇ ਅੱਜ ਲਾਉਣ ਲੱਗੀਏ 4 ਸਾਲਾਂ ਨੂੰ ਨਵਾਂ ਲੱਗੂਗਾ 8.5 ਕਰੋੜ 1 ਮੈਗਾਵਾਟ ਦਾ ਯਾਨੀ ਕਿ 5500 5000 ਤੋਂ 5500 ਕਰੋੜ ਦਾ ਪਊਗਾ 4 ਸਾਲਾਂ ਬਾਅਦ ਕਿੱਥੇ ਅੱਜ ਸੋਚਦਾ ਬੱਤੀ ਬਿਜਲੀ ਆਉਣ ਲੱਗ ਗਈ ਤੇ ਅੱਛਾ ਆ ਜੋਨ ਨੇ ਦੱਸਿਆ ਵੀ ਹੈ ਕਿ ਜਿਹੜਾ ਸਾਡੇ ਕੋਲੇ ਪਹਿਲਾਂ ਕੋਲਾ ਆਉਂਦਾ ਸੀ ਉਹ 오ੜੀਸਾ ਤੋਂ ਜਾਂ ਇਧਰੋਂ ਉਧਰੋਂ ਲਿਆਉਂਦੇ ਸੀ ਉਹ ਕੋਲਾ 30 ਤੋਂ 40% ਗਰਮੀ ਪੈਦਾ ਕਰਦਾ ਸੀ ਜਿਹੜਾ ਆਪਣੇ ਵਾਲਾ ਕੋਲਾ ਹੈ ਪਛਵਾੜਾ ਮਾਈਨ ਵਾਲਾ ਆਪਣੀ ਕੋਲੇ ਦੀ ਮਾਈਨ ਜਿਹੜੀ ਪੰਜਾਬ ਦੀ ਹੈ ਉਹਦੇ ਵਾਲਾ ਕੋਲਾ 90% ਕਰਦਾ ਹੈ ਇਹੀ ਇਹੀ ਜਿਹੜਾ ਥਰਮਲ ਪਲਾਂਟ ਹੈ ਇਹਦੀ ਉਮਰ 25 ਤੋਂ 40 ਸਾਲ ਹੋ ਜੂਗੀ ਹੁਣ 25 ਸੀ ਪਹਿਲਾਂ 40 ਸਾਲ ਹੋ ਜੂਗੀ ਮਾੜਾ ਸੌਦਾ ਮੈਂ ਇੱਕ ਇੱਕ ਪੈਸੇ ਦਾ ਹਿਸਾਬ ਲੈਣਾ ਅਫਸਰਾਂ ਤੋਂ ਇੱਕ ਪੈਸਾ ਵੀ ਵੱਧਣਾ ਅਸੀਂ ਇੱਕ 1100 ਮੈਗਾਵਾਟ ਦਾ ਇੱਕ ਸੌਦਾ ਕੀਤਾ ਹੈ ਇੱਕ ਕੰਪਨੀ ਨਾਲ ਕੇਂਦਰ ਸਰਕਾਰ ਦੀ ਕੰਪਨੀ ਹੈ ਉਹਦੇ ਨਾਲ ਭਾਈਵਾਲ ਹੈ Rajasthan ਤੋਂ ਹੋ ਸਾਨੂੰ ਬਿਜਲੀ ਦੇਣਗੇ 1100 ਮੈਗਾਵਾਟ ਤੁਸੀਂ ਯਕੀਨ ਕਰ ਸਕਦੇ ਹੋ ਕਿ ਕਿੰਨਾ ਉਹਨਾਂ ਨਾਲ ਅਸੀਂ ਲੜੇ ਜਿਵੇਂ ਆਪਾਂ ਦੁਕਾਨ ਤੇ ਜਾਂਦੇ ਹਾਂ ਦੁਕਾਨਦਾਰ ਨੂੰ ਕਹਿੰਦੇ ਹਾਂ ਯਾਰ ਤੇਰੇ ਰੋਜ਼ ਦੇ ਗਾਹਕਾਂ ਤੱਥ ਸੌਦਾ ਲੈ ਕੇ ਜਾਂਦੇ ਆਂ ਐਂ ਨਾ ਕਰ ਯਾਰ ਥੋੜਾ ਜਿਹਾ ਠੀਕ ਠੀਕ ਲਾਲਾ ਕਨੇ ਸਰਕਾਰਾਂ ਐ ਕਰਦੀਆਂ ਹੁੰਦੀਆਂ ਉਹ ਕਹਿੰਦੇ 2 ਰੁਪਏ 76 ਪੈਸੇ ਇਸਕੇ ਨਾਂ ਉਹ ਕਹਿੰਦੇ ਚਲੋ ਜੀ 2 ਰੁਪਏ 74 ਪੈਸੇ ਪਰ ਯੂਨਿਟ ਇਸਕੇ ਨਾਂ ਜ਼ਿਆਦਾ ਹੈ ਜ਼ਿਆਦਾ ਹੋਰ ਘਟਾਓ ਮੈਨੂੰ ਬਿਜਲੀ ਬੋਰਡ ਦਾ ਫੋਨ ਆਇਆ ਕਹਿੰਦੇ ਜੀ 2 ਰੁਪਏ 58 ਪੈਸੇ ਦਿਆ ਮੈਂ ਕਿਹਾ ਨਾ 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 ਹੋਰ ਘਟਾਓ ਕਹਿੰਦੇ ਜੀ ਸਰਕਾਰਾਂ ਨੂੰ ਉਹ ਕਹਿੰਦੇ ਸਰਕਾਰਾਂ ਨੂੰ ਕੀ ਮੈਂ ਕਿਹਾ ਜੀ 2 ਰੁਪਏ 54 ਪੈਸੇ ਮੈਂ ਕਿੱਥੋਂ ਪਤਾ ਕਰ ਲਿਆ ਕਿ ਸਸਤਾ ਸਭ ਤੋਂ ਹੋਏ ਹੋਗਾ 2 ਰੁਪਏ 54 ਪੈਸੇ ਇੱਕ ਜੁੰਡ ਦੇ ਮੈਂ 2 ਰੁਪਏ 54 ਪੈਸੇ ਉਹ ਕਹਿੰਦੇ ਜੀ 4 ਪੈਸਿਆਂ ਨਾਲ ਜਿਹੜੇ ਬੈਠੇ ਹੋਣੇ ਅਫਸਰ ਤੇ ਤੇਜਵੀਰ ਤੇਜਵੀਰ ਹੋਰ ਅਫਸਰ ਬੈਠੇ ਹੋਣੇ ਥੇ ਬਿਜਲੀ ਬੋਰਡ ਦੇ 2 ਰੁਪਏ 54 ਪੈਸੇ ਉਹ ਕਹਿੰਦੇ 4 ਪੈਸਿਆਂ ਨਾਲ ਕੀ ਫਰਕ ਪੈਂਦਾ ਸਰਕਾਰ ਨੂੰ ਕੀ ਫਰਕ ਪੈਂਦਾ ਮੈਂ ਕਹਿੰਦਾ ਨਹੀਂ ਤੁਸੀਂ 4 ਪੈਸਿਆਂ ਨੂੰ ਗੁਣਾ ਕਰਕੇ ਦੇਖੋ ਕਹਿੰਦੇ ਚਲੋ 2 ਰੁਪਏ 54 ਪੈਸੇ ਕਰ ਲਿਆ ਸੋਦ ਬਾਚਮਿੰਦਰ ਸਿਆ 4 ਪੈਸਿਆਂ ਨਾਲ ਪੰਜਾਬ ਨੂੰ ਹਰ ਸਾਲ ਦਾ 350 ਕਰੋੜ ਰੁਪਇਆ ਬਚ ਗਿਆ ਜੀ 4 ਪੈਸਿਆਂ ਨਾਲ ਐ ਐ ਮੈਂ ਤੁਹਾਡੇ ਪੈਸੇ ਨੂੰ ਐ ਬਚਾਉਣਾ ਮੈਂ ਪੰਜਾਬ ਦਾ ਖਜ਼ਾਨਾ ਬਹੁਤ ਸਹੀ ਹੱਥਾਂ ਚਾ ਹੁਣ ਨਾਲੇ ਭਰਿਆ ਹੋਇਆ ਕਦੇ ਖਾਲੀ ਨਹੀਂ ਕਿਹਾ ਤੇ ਨਾਲੇ ਤੁਹਾਡੇ ਵੱਲ ਨੂੰ ਮੂੰਹ ਹੈ